ਮੇਰਾ ਕੀ ਏ, ਮੇਰੀ ਤਾਂ ਬਸ ਅਰਜ਼ ਏ। ਰੱਬਾ ਤੂੰ ਹੀ ਤਾਂ ਮੇਰੇ ਅੰਦਰ ਬੈਠਾ, ਮੈਂ ਕਦੇ ਕਦੇ ਕੁੰਡਾ ਖੜਕਾਵਾਂ, ਤੇਰਾ ਵੀ ਤਾਂ ਬਾਹਰ ਆਉਣਾ ਕੋਈ ਫਰਜ਼ ਏ। ਮੇਰਾ ਕੀ ਏ, ਮੇਰੀ ਤਾਂ ਬਸ ਅਰਜ਼ ਏ। ਮੈਂ ਕੁੰਡਾ ਖੜਕਾ ਕੇ ਮੁੜ ਜਾਂਦਾ ਹਾਂ, ਤੂੰ ਰੱਬਾ ਸਭ ਚੇਤੇ ਰੱਖੇ, ਮੈਂ ਬੰਦਾ ਹਾਂ ਭੁੱਲ ਜਾਂਦਾ ਹਾਂ। ਦਾਰਾ ਇਹਦੀ ਸੁਣ ਲਿਆ ਕਰ, ਮੇਰਾ ਵੀ ਤਾਂ ਕੋਈ ਦਰਦ ਏ। ਮੇਰਾ ਕੀ ਏ, ਮੇਰੀ ਤਾਂ ਬਸ ਅਰਜ਼ ਏ। ਤੂੰ ਸਾਹ ਵੀ ਉਧਾਰੇ ਦਿੱਤੇ ਮੈਨੂੰ, ਮੂਲ ਸਿਰ 'ਤੇ ਵਿਆਜ ਵੀ ਵਧੀ ਜਾਵੇ। ਤੈਨੂੰ ਮੇਰੇ 'ਤੇ ਤਰਸ ਨਹੀਂ ਆਉਂਦਾ, ਗਰੀਬ ਜਾਣ ਕੇ, ਗਰੀਬ ਜਾਣ ਕੇ ਸਿਰ ਤੋਂ ਲਾਹ ਦੇ ਕਰਜ਼ ਵੇ। ਮੇਰਾ ਕੀ ਏ, ਮੇਰੀ ਤਾਂ ਬਸ ਅਰਜ਼ ਏ। ਚੱਲ ਛੱਡ ਜੇ ਬਾਹਰ ਨਹੀਂ ਆਉਣਾ, ਰੱਬਾ ਚੱਲ ਸੁਫ਼ਨੇ ਵਿੱਚ ਹੀ ਆ ਜਾ। ਤੇਰਾ ਬਸ ਦੀਦ ਇਸ ਰੋਗੀ ਲਈ ਇੱਕ ਮਰਜ਼ ਏ। ਮੇਰਾ ਕੀ ਏ, ਮੇਰੀ ਤਾਂ ਬਸ ਅਰਜ਼ ਏ। ਸੱਜਣਾ ਤੇਰਾ ਵੀ ਤਾਂ ਬਾਹਰ ਆਉਣਾ ਕੋਈ ਫਰਜ਼ ਏ। ਰੱਬਾ ਮੈਂ ਤੈਨੂੰ ਭੁੱਲ ਜਾਣਾ ਏ, ਮੈਂ ਬੰਦਾ ਮਿੱਟੀ ਦਾ ਮਿੱਟੀ ਵਿੱਚ ਹੀ ਰੁਲ ਜਾਣਾ ਏ। ਤੂੰ ਫਿਰ ਮੇਰੀ ਲਾਸ਼ ਨਾ ਦੇਖਣ ਆਈਂ, ਰੱਬਾ ਜਿਉਂਦੇ ਜੀ ਹੀ ਵੰਡਾ ਜਾ ਰੂਹ ਦਾ ਦਰਦ ਵੇ, ਜਿਉਂਦੇ ਜੀ ਹੀ ਵੰਡਾ ਜਾ ਰੂਹ ਦਾ ਦਰਦ ਵੇ। ਮੇਰਾ ਕੀ ਏ, ਮੇਰੀ ਤਾਂ ਬਸ ਅਰਜ਼ ਏ। ਰੱਬਾ ਤੇਰਾ ਵੀ ਤਾਂ ਬਾਹਰ ਆਉਣਾ ਕੋਈ ਫਰਜ਼ ਏ। ਮੇਰਾ ਕੀ ਏ, ਮੇਰੀ ਤਾਂ ਬਸ ਅਰਜ਼ ਏ, ਮੇਰੀ ਤਾਂ ਬਸ ਅਰਜ਼ ਏ।